ਨਾਮ ਜਪਣਾ ਤੇ ਜਪਾਉਣਾ, ਬਾਣੀ ਪੜ੍ਹਨੀ ਤੇ ਪੜ੍ਹਾਉਣੀ, ਸੇਵਾ ਕਰਨੀ ਤੇ ਕਰਾਉਣੀ। ਤੇ ਸਾਡੇ ਕਰਮ ਨੇ ਭਾਈ ਲਖਵੀਰ ਸਿੰਘ ਜੀ ਬਹੁਤ ਸਾਰੇ ਨਗਰਾਂ ਦੇ ਜਿੱਥੇ ਜਿੱਥੇ ਉਹਨਾਂ ਨੇ ਜਿਹੜੀ ਹੈ ਉਹ ਸੇਵਾ ਨਿਭਾਈ ਹੈ, ਸੇਵਾ ਕਰ ਰਹੇ ਨੇ, ਨਾਮ ਜਪ ਰਹੇ ਨੇ ਤੇ ਨਾਮ ਜਪਾ ਰਹੇ ਨੇ, ਬਾਣੀ ਪੜ੍ਹ ਰਹੇ ਨੇ ਤੇ ਬਾਣੀ ਪੜ੍ਹਾ ਰਹੇ ਨੇ, ਸੇਵਾ ਕਰ ਰਹੇ ਨੇ ਤੇ ਸੇਵਾ ਕਰਾ ਰਹੇ ਹਨ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਥਾ ਵਿਚਾਰ ਤੇ ਨਾਲ ਦੀ ਨਾਲ ਕੋਈ ਹੋਰ ਪੰਥਕ ਮਸਲੇ ਹੁੰਦੇ ਨੇ, ਗ੍ਰੰਥੀ ਸਿੰਘ, ਪਾਠੀ ਸਿੰਘ, ਸਾਧੂ ਸੰਤਾਂ ਦੇ ਤਾਂ ਨਾਲ ਖੜਦੇ ਨੇ, ਉਹ ਜਾਂਦੇ ਨੇ। ਗੁਰੂ ਘਰ ਦੇ ਵਿੱਚੋਂ ਉਹਨਾਂ ਦੀ ਬਖਸ਼ਿਸ਼ ਹੁੰਦੀ ਹੈ ਜੋ ਨਿਮਰਤਾ ਨਿਰਮਾਣਤਾ ਦੇ ਵਿੱਚ ਰਹਿੰਦਾ ਹੈ, ਨਿਰਮਾਣਤਾ ਦੇ ਨਾਲ ਸੇਵਾ ਕਰਦਾ ਹੈ। ਆਪਸ ਕੋ ਕਰ ਕਛ ਨਾ ਜਨਾਵੈ, ਆਪਣੇ ਆਪ ਨੂੰ ਜਣਾਉਂਦਾ ਨਹੀਂ ਹੈ। ਜਿਹੜਾ ਹੰਕਾਰ ਕਰਦਾ ਉਹ ਗੁਰੂ ਘਰ 'ਚ ਪੈਂਦੇ ਵਰਗੇ ਵੀ ਰਹੇ ਤੇ ਹੋਰ ਬੜੇ।